ਤੇ ਚੋਬਰੋ, ਸਵੇਰ ਹੋ ਗਈ ਹੈ ਤੇ ਆਪਾਂ ਪਹੁੰਚ ਗਏ ਆਪਣੇ ਚਾਹ ਵਾਲੇ ਅੱਡੇ ਤੇ। ਸਵੇਰ ਦੀ ਚੋਬਰੋ ਸਾਰਿਆਂ ਨੂੰ ਗੁੱਡ ਮਾਰਨਿੰਗ। ਤਾਂ ਤੁਸੀਂ ਸਭ ਤੋਂ ਪਹਿਲਾਂ ਵੈਦਰ ਚੈੱਕ ਕਰੋ ਇੱਕ ਨਾ, ਕਿੰਨਾ ਗਾਡਰ ਹੋਇਆ ਪਿਆ, ਲੱਗਦਾ ਨਾ ਜਿੱਦਾਂ ਆਪਾਂ ਬਾਹਰ ਹੋ ਗਏ ਆ। ਤੇ ਚੋਬਰੋ, ਚੰਡੀਗੜ੍ਹ 'ਚ ਵੈਦਰ ਕਦੇ ਕਦੇ ਵੇਖਣ ਨੂੰ ਮਿਲਦਾ। ਤੇ ਨਾਲ ਖੜੀ ਆ ਆਪਣੀ ਰਾਣੀ ਸੁੰਦਰਾ, ਤੇ ਆਜੋ ਫਿਰ ਚੱਲਦੇ ਹਾਂ ਆਪਾਂ। ਤੇ ਚੋਬਰੋ, ਆਪਾਂ ਕਰਤਾ ਡ੍ਰੌਪ ਉੱਨੀ ਦੀ ਮਾਰਕੀਟ 'ਚ। ਚੈੱਕ ਕਰੋ ਤੁਸੀਂ, ਇਹ ਦੀਵਾਲੀ ਕਰਕੇ ਪੂਰੀਆਂ ਰੌਣਕਾਂ ਲੱਗੀਆਂ ਬਾਬਿਓ। ਤੇ ਚੋਬਰੋ, ਅੱਠ ਦਸ ਰਾਈਡਾਂ ਹੋਰ ਮਾਰਨ ਬਾਅਦ ਆਪਾਂ ਪਹੁੰਚ ਗਏ ਆ ਬਾਬਿਓ। ਚੈੱਕ ਕਰੋ ਤੁਸੀਂ ਇੱਕ ਪੈਂਤੀ ਦੀ ਮਾਰਕੀਟ 'ਚ ਪੂਰਾ ਸੱਜਿਆ ਹੋਇਆ ਬਾਜ਼ਾਰ। ਫਿਰ ਚਾਰ ਪੰਜ ਰਾਈਡਾਂ ਮਾਰਨ ਤੋਂ ਬਾਅਦ ਪਹੁੰਚ ਗਿਆ ਆਪਾਂ ਅਲਾਂਟੇ ਮੋਲ। ਅਲਾਂਟੇ ਮੋਲ ਚੈੱਕ ਕਰੋ ਇੱਕ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਦੀਵਾਲੀ ਕਰਕੇ। ਤੇ ਇੱਧਰ ਜਿੱਦਾਂ ਹੀ ਤੁਸੀਂ ਮੇਨ ਗੇਟ ਤੋਂ ਲੈਫਟ ਨੂੰ ਆਓਗੇ ਨਾ, ਤਾਂ ਆ ਆ ਜਾਂਦੀ ਕੈਬ ਪਾਰਕਿੰਗ। ਕਦੇ ਵੀ ਤੁਸੀਂ ਕੈਬ ਕੈਬ ਬੁੱਕ ਕਰਦੇ ਹੋ ਤਾਂ ਇੱਥੇ ਆਉਣਾ ਕੈਬ ਪਾਰਕਿੰਗ ਤੇ, ਇੱਥੇ ਹੀ ਤੁਹਾਨੂੰ ਗੱਡੀ ਮਿਲੂਗੀ। ਤੇ ਚੋਬਰੋ, ਫੇਰ ਆਪਾਂ ਦੋ ਚਾਰ ਰਾਈਡਾਂ ਮਾਰਨ ਤੋਂ ਬਾਅਦ ਫਾਈਨਲੀ ਆਪਾਂ ਪਹੁੰਚ ਗਏ ਮੋਹਾਲੀ। ਮੋਹਾਲੀ ਹੁਣ ਤੁਹਾਨੂੰ ਆਪਾਂ ਅੱਜ ਦਾ ਆਪਣੀ ਅਰਨਿੰਗ ਦਿਖਾਉਂਦੇ ਆ, ਕਿੰਨੇ ਘੰਟੇ ਕੰਮ ਕੀਤਾ ਤੇ ਕਿੰਨੀ ਅਰਨਿੰਗ ਹੋਈ ਆ। ਤੁਸੀਂ ਸਕਰੀਨ ਤੇ ਚੈੱਕ ਕਰ ਹੀ ਸਕਦੇ ਹੋ ਕਿੰਨੀਆਂ ਆਪਾਂ ਰਾਈਡਾਂ ਲਾਤੀਆਂ। ਤੇ ਚੋਬਰੋ, ਇੱਕ ਗੱਲ ਹੋਰ, ਇਹਦੇ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਡੇਲੀ ਅਪਡੇਟ ਤੁਹਾਡੇ ਕੋਲੇ ਆਉਂਦੀਆਂ ਰਹਿਣਗੀਆਂ। ਲਾਈਕ ਕਰਿਓ, ਸ਼ੇਅਰ ਕਰਿਓ, ਸਪੋਰਟ ਕਰਿਓ।